ਉਹਨਾਂ ਦੋ ਲੇਡੀਜ਼ ਸੀਗੀਆਂ, ਮਾਣੋ ਬਾਈ ਪਤਨੀ ਕਰਨੈਲ ਸਿੰਘ ਤੇ ਰੇਖਾ ਰਾਣੀ ਪੁੱਤਰੀ ਮਹਿੰਦਰ ਸਿੰਘ। ਇਹਨਾਂ ਦੋਵਾਂ ਤੋਂ ਅਸੀਂ 35 ਗ੍ਰਾਮ ਹੀਰੋਇਨ ਬਰਾਮਦ ਕੀਤੀ ਸੀ ਤੇ FIR ਦਰਜ ਕੀਤੀ ਸੀ। ਉਹ ਜਦੋਂ ਹਵਾਲਾਤ 'ਚ ਬੰਦ ਸੀ ਤੇ ਜਦੋਂ ਸਵੇਰੇ ਉਹਨੂੰ ਬਾਥਰੂਮ ਦੀ ਮੁਸ਼ਕਲ ਆਈ ਤੇ ਉਹਨੇ ਕਿਹਾ ਮੇਰੇ ਦਰਦ ਹੁੰਦੀ ਹੈ। ਜਿਹੜੀ ਅਸੀਂ ਲੇਡੀਜ਼ ਲਾਈ ਹੋਈ ਸੀ ਉਹਦੀ ਨਿਗਰਾਨੀ ਵਾਸਤੇ, ਉਹਨੂੰ ਬਾਥਰੂਮ ਕਰਾਉਣ ਲੱਗੀ ਤਾਂ ਉਹਨੂੰ ਬਾਥਰੂਮ ਤੋਂ ਚਸ਼ਮਾ ਦੇ ਕੇ ਉਹ ਭੱਜ ਗਈ ਜੀ, ਜਿਹਦੇ ਖਿਲਾਫ ਅਸੀਂ ਫਿਰ ਮੁਕੱਦਮਾ ਦਰਜ ਕੀਤਾ ਤੇ 33 ਨੰਬਰ ਮੁਕੱਦਮਾ ਦਰਜ ਕਰਕੇ ਤੇ ਅਸੀਂ ਉਹਨੂੰ ਅਰੈਸਟ ਕਰ ਲਿਆ ਉਸ ਅਗਲੇ ਦਿਨ ਹੀ।
ਇਹਨਾਂ ਦੇ ਸਰ ਪਹਿਲੇ ਵੀ ਕੋਈ ਪਰਚੇ ਹੈਗੇ ਨੇ ਦਰਜ?
ਹਾਂ, ਪਹਿਲਾਂ ਉਹਨਾਂ ਦੇ ਕਾਫੀ ਪਰਚੇ, ਤਿੰਨ ਤਿੰਨ, ਦੋ ਦੋ, ਤਿੰਨ ਤਿੰਨ ਪਰਚੇ ਦਰਜ ਹੈਗੇ।
ਇਹ ਫਿਰ ਕਿੱਥੋਂ ਅੱਜ ਬਰਾਮਦ ਹੋਏ ਨੇ ਜੀ?
ਹਾਂਜੀ, ਇੱਕ ਰਾਤ ਫੜ ਲਈ ਸੀ ਕੱਲ੍ਹ।
ਕੱਲ੍ਹ ਰਾਤ ਨੂੰ?
ਹਾਂ, ਕੱਲ੍ਹ ਸ਼ਾਮ ਨੂੰ ਫੜ ਲਈ ਸੀ ਅਸੀਂ। ਕੱਲ੍ਹ ਸ਼ਾਮ ਨੂੰ ਅਸੀਂ ਬਾਹਮਣੀ ਵਾਲੇ ਰਕਬੇ ਵਿੱਚੋਂ ਫੜ ਲਈ ਸੀ। ਉੱਥੇ ਕਿਸੇ ਵਹੀਕਲ ਦੀ ਉਡੀਕ ਵਿੱਚ ਸੀਗੀ ਤੇ ਅੱਗੇ ਬੱਸੇ ਜਾਣ ਵਾਸਤੇ, ਤੇ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਵੀ ਫਲਾਣੀ ਥਾਂ ਤੇ ਉਹ ਜਿਹੜੀ ਲੇਡੀਜ਼ ਹੈ ਖੜੀ ਹੈ।
ਇਹ ਨਸ਼ੇ ਨੁਸ਼ੇ ਦਾ ਕੰਮ ਵੀ ਕਰਦੇ ਆ ਸਾਰੇ?
ਹਾਂਜੀ, ਨਸ਼ੇ ਦਾ ਕੰਮ ਕਰਦੇ ਆ।
ਜੀ। ਇਹਨਾਂ ਤੇ ਕੋਈ ਕਾਰਵਾਈ ਵੀ ਕੀਤੀ ਗਈ ਜੀ ਜਿਹੜੀ ਭੱਜਣ ਦੇ ਮਾਮਲੇ 'ਚ?
ਹਾਂ, ਬਿਲਕੁਲ, ਉਹਦੇ ਤੇ FIR ਦਰਜ ਕੀਤੀ ਗਈ, ਮੁਕੱਦਮਾ ਨੰਬਰ 33 ਦਰਜ ਕੀਤਾ ਗਿਆ, 262 BNS।
ਠੀਕ।